ਰੱਖੇ ਨੇ ਤੇ ਇੱਕ ਹਜ਼ਾਰ ਦੱਸਿਆ ਸੀ ਕਿ ਉਸੇ ਗਰਾਊਂਡ ਦੇ ਵਿੱਚ ਇਹ ਬਹੁਤ ਹੀ ਵੱਡਾ ਟੀਵੀ ਤੇ ਬਹਿ ਕੇ ਵੇਖਾਂਗੇ ਜਾਂ ਉੱਥੇ ਜਾ ਕੇ ਗਰਾਊਂਡਾਂ ਤੇ ਫਿਰ ਉਹ ਜਲਵਾ ਵਿਖਾ ਆਪਣਾ ਕਿ ਅਸੀਂ ਬੈਠੇ ਨਹੀਂ ਹਾਂ ਸਿਰ ਤੇ ਉੱਡਦੇ ਬਾਜ਼ ਵੇਖਣ ਨੂੰ।
ਜੋ ਸਾਡੇ ਸ਼ਹੀਦ ਊਧਮ ਸਿੰਘ ਜੀ ਦੀ ਧਰਤੀ ਤੋਂ ਜੋ ਮਸ਼ਾਲ ਚੱਲ ਕੇ ਅੱਜ ਇੱਥੇ ਜਲੰਧਰ ਸਰਕਟ ਹਾਊਸ ਵਿੱਚ ਪਹੁੰਚੀ ਆ, ਪਹਿਲਾਂ ਤਾਂ ਅਸੀਂ ਜੀ ਆਇਆਂ ਕਹਿੰਦੇ ਆ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ। ਤੇ ਦੂਸਰਾ, ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਜਦੋਂ ਸ਼ੁਰੂਆਤ ਕੀਤੀ ਤੇ ਜਲੰਧਰ ਤੋਂ ਕੀਤੀ ਸੀ, ਕਿਉਂਕਿ ਅਸੀਂ ਖੇਡਾਂ ਦੇ ਵਿੱਚ ਬਹੁਤ ਪਿੱਛੇ ਰਹਿ ਗਏ ਸੀ। ਪਰ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਇਹ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਵਿੱਚ ਇਹ ਪਰਮਾਤਮਾ ਵੱਲੋਂ ਜਿਹੜੀ ਉਹਨਾਂ ਦੀ ਦੇਣ ਆ, ਕਿਉਂਕਿ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸਹੁੰ ਚੱਕੀ ਤੇ ਖਟਕੜ ਕਲਾਂ ਦੀ ਧਰਤੀ ਤੋਂ ਚੱਕੀ ਸੀ, ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਤੋਂ ਸਹੁੰ ਚੱਕੀ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਉਹ ਰੰਗਲਾ ਪੰਜਾਬ ਆ ਜੋ ਮੇਰੇ ਸਾਹਮਣੇ ਸਾਡੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ 'ਚ ਪਾਰਟੀਸਪੇਟ ਕੀਤਾ।